ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ YouTube channel ਤੇ Facebook page Punjab dairy farm ਤੇ। ਆਪਣੇ ਫਾਰਮ ਤੇ ਇੱਕ ਛੋਟਾ ਜਿਹਾ ਕੰਮ ਹੋਰ ਕੀਤਾ ਸੀਗਾ। ਕੰਮ ਛੋਟਾ ਜਿਹਾ ਕੀਤਾ ਤੇ ਪਰ ਪੈਸੇ ਵਾਹਵਾ ਹੀ ਲੱਗ ਗਏ ਆ। ਤੇ ਪਹਿਲਾਂ ਤਾਂ ਤੁਹਾਨੂੰ ਆਹ ਦਿਖਾਉਂਦੇ ਆ ਜਿਹੜੀਆਂ ਖੁਰਲੀਆਂ ਬਣਾਈਆਂ, ਇਹਨਾਂ ਦਾ ਫਾਇਦਾ ਜਿਹੜਾ। ਟਾਈਮ ਹੋ ਗਿਆ ਵੀਰੇ 10:41 ਤੇ ਵਾਰ-ਵਾਰ ਉੱਠ ਕੇ ਜਿਹਨੂੰ ਜਿੰਨਾ ਕੁ ਜੀਅ ਕਰਦਾ ਵਾਰ-ਵਾਰ ਪਾਣੀ ਪੀਂਦੀਆਂ। ਬੈਠੀਆਂ ਸੀਗੀਆਂ ਵਧੀਆ, ਪਾਣੀ ਛੱਡਿਆ ਖੁਰਲੀਆਂ ਦੇ ਵਿੱਚ, ਵਧੀਆ ਆਨੰਦ ਲੈਂਦੀਆਂ ਵਾ ਜਿੰਨਾ ਜੀਅ ਕਰਦਾ। ਇਹ ਕਹਿ ਲਈਏ ਵੀ 24 ਘੰਟੇ ਪਾਣੀ ਰਹਿੰਦਾ ਇਹਨਾਂ ਦੇ ਮੂਹਰੇ, ਜਿੰਨਾ ਜੀਅ ਕਰਦਾ ਵਿੱਚੋਂ ਪਾਣੀ ਪੀ ਜਾਂਦੀਆਂ। ਉਧਰ ਸਿਰੇ ਵਾਲੀ ਮੱਝ ਲੱਗੀ ਹੋਈ ਆ ਚੁਸਕੀਆਂ ਲੈਣ, ਸਵਾਦ ਜੇ ਨਾਲ ਪਾਣੀ ਪੀਂਦੀ ਹੈ ਵਿੱਚੋਂ ਖੁਰਲੀ ਦੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਆਪਾਂ ਕੰਮ ਕੀਤਾ ਫਾਰਮ ਦੇ ਉੱਤੇ। ਇੱਥੇ ਤੁਸੀਂ ਸਾਹਮਣੇ ਹਰੀ ਜਾਲੀ ਲੱਗੀ ਦੇਖੀ ਹੋਊਗੀ, ਪਹਿਲਾਂ ਆਪਾਂ ਟੈਂਪਰੇਰੀ ਕੀਤੀ ਸੀਗੀ ਤੇ ਫਾਈਬਰ ਲਾਤੀ ਹੁਣ ਵੀਰੇ ਸਾਰੇ ਮੂਹਰੇ ਇਹਦੇ ਆਪਾਂ। ਇਹ ਕਹਿ ਲਓ ਵੀ ਫਾਈਬਰ ਦਾ ਨਾਂ ਜਿਹੜਾ ਨਾਂ ਹੀ ਛੋਟਾ ਵਾ, ਤੇ ਜਦੋਂ ਲਾਉਣ ਲੱਗਦੇ ਆ ਫੇਰ ਪਤਾ ਲੱਗਦਾ ਕੀ ਭਾਅ ਪੈਂਦੀ ਆ। ਤੁਹਾਨੂੰ ਮੈਂ ਏਰੀਆ ਦਿਖਾਉਣਾ ਕਿੰਨਾ ਕੁ ਲੱਗਾ ਇਹ। ਸਾਹਮਣੇ ਸਿਰੇ ਤੱਕ ਤਕਰੀਬਨ 40 ਕੁ ਫੁੱਟ ਆ। ਤੇ ਇੱਧਰ ਅੰਦਰ ਦਿਖਾਉਣਾ ਤੁਹਾਨੂੰ, ਜਿਹੜਾ ਪੁਰਾਣੇ ਵਾਲਾ ਸ਼ੈੱਡ ਸੀਗਾ ਆਪਣਾ, ਉਦੋਂ ਤਕਰੀਬਨ ਇਹ 3 3.5 ਫੁੱਟ ਉੱਚਾ ਵਾ। ਤਾਂ ਸਿਰੇ ਤੱਕ ਵੀਰੇ ਇੱਧਰੋਂ ਵੀ ਬੰਦ ਕਰਤਾ ਤੇ ਆਹ ਵਾਲੀ ਸਾਈਡ ਵੀ ਬੰਦ ਹੋ ਗਈ ਇਹਦੀ, ਸਿਰੇ ਤੱਕ ਲੱਗੀ ਆ। ਇਹ ਸਮਝ ਲਓ ਵੀ 20,000 ਰੁਪਈਆ ਲੱਗ ਗਿਆ ਇੰਨੇ ਕੁ ਕੰਮ ਤੇ। ਇੰਨੀ ਕੁ ਫਾਈਬਰ ਸਣੇ ਲੋਹਾ ਇਹ ਤੇ ਮਿਸਤਰੀ ਦੀ ਮਿਹਨਤ ਮੁਹਨਤ 20,000 ਚ ਪੈ ਗਈ। ਤੇ ਇੱਧਰ ਜਿਹੜੀਆਂ ਤਾਰਾਂ ਦੀ ਸਪਲਾਈ ਆ ਉਹ ਵੀ ਲਿਆਂਦੀ ਆ ਪਾ ਕੇ ਪਾਈਪਾਂ ਦੀ। ਇੱਕ ਅੱਧੇ ਦਿਨ 'ਚ ਜਿਹੜੇ ਪੱਖੇ ਚਾਲੂ ਹੋ ਜਾਣਗੇ ਆਪਣੇ। ਫਾਈਬਰ ਲਾਉਣ ਦੇ ਨਾਲ ਧੁੱਪ ਤਾਂ ਆਉਣੋਂ ਹਟ ਗਈ, ਪਰ ਇਹਨੇ ਗੁੰਮ ਕਾਫੀ ਵਧਾਤਾ। ਅੱਗੇ ਹਵਾ ਲੰਘਦੀ ਰਹਿੰਦੀ ਸੀ, ਇੱਧਰ ਦੀ ਕ੍ਰੋਸਿੰਗ ਵਾਹਵਾ ਸੀਗੀ। ਤੇ ਇੱਧਰ ਦੋ ਬਾਰੀਆਂ 'ਚ ਜਿਹੜੀਆਂ ਅੱਗੇ ਬੋਰੀਆਂ ਲੱਗੀਆਂ ਸੀਗੀਆਂ ਉਹ ਕੱਢਤੀਆਂ ਬਾਹਰ, ਇੱਕ 'ਚ ਰਹਿ ਗਈ ਉਹ ਵੀ ਲਾ ਦਾਂਗੇ। ਪੱਖੇ ਚੱਲ ਪੈਣਗੇ, ਫੁਹਾਰੇ ਲਾ ਦਾਂਗੇ ਤੇ ਹਵਾ ਸੌਖੀ ਕ੍ਰੋਸ ਹੋਣ ਲੱਗ ਜੂ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਫਾਈਬਰ ਦੇ ਨਾਲ, ਜਿਹੜੇ ਆਪਾਂ ਪੱਲੜ ਪਾਉਣ ਨੂੰ ਸਰੀਏ ਲਾਉਂਦੇ ਆ। ਇੱਧਰ ਤੁਹਾਨੂੰ ਆਹ ਸਰੀਆ ਲੱਗਾ ਦਿਖਦਾ ਹੋਊਗਾ ਵੀਰੇ ਸਿਰੇ ਤੱਕ। ਕਈ ਵਾਰੀ ਆਪਾਂ ਪਤਾ ਕੀ ਕਰਦੇ ਹਾਂ, ਤੁਹਾਨੂੰ ਮੈਂ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ, ਜਿਵੇਂ ਤਾਂ ਗਾਡਰ ਹਨਾ, ਇਹਨਾਂ ਦੇ ਨਾਲ ਆਪਾਂ ਸਰੀਏ ਲਾਉਂਦੇ ਹਾਂ, ਥਾਂ ਥਾਂ 'ਤੇ ਟੁੱਚ ਲਾ ਦਿੰਦੇ, ਫਿਰ ਪੱਲੜ ਖਿੱਚਣਾ ਔਖਾ ਹੋ ਜਾਂਦਾ। ਤੇ ਇਹ ਆਪਾਂ ਕੀ ਕੀਤਾ ਵੀਰੇ, ਤੁਹਾਨੂੰ ਮੈਂ ਦਿਖਾਉਣਾ ਵਾ। ਇੱਧਰਲੇ ਪਾਸੇ ਤੋਂ ਇਹਦੀ ਸਟਾਰਟਿੰਗ ਹੁੰਦੀ ਆ। ਇੱਧਰ ਇਹ ਸਿਰੇ 'ਤੇ ਨਾਟ ਪਾਇਆ ਹੋਇਆ ਵੀਰੇ ਚੂੜੀ ਲਾ ਕੇ ਨਾ, ਆਹ ਤੁਹਾਨੂੰ ਦਿਖਦਾ ਹੋਊਗਾ 15 ਨੰਬਰ ਦਾ ਨਾਟ ਆ ਇਹ। ਤੇ ਰਾਹ ਦੇ ਵਿੱਚ ਇਹਦੇ ਕਿਤੇ ਵੀ ਹੁੱਕ ਪੈਨ ਨਹੀਂ ਛੱਡੀ, ਇੱਕ ਕੌਲੇ ਦੇ ਉੱਪਰ ਆ ਕੇ ਇੱਕ ਕਹਿ ਲਈਏ ਬਈ ਆਹ ਤੁਸੀਂ ਦੇਖ ਸਕਦੇ ਆ, ਇਹ ਵੀ ਆਪਾਂ ਕਸਿਆ ਨਹੀਂ ਗਾ, ਇਹਦੇ ਵਿੱਚ ਦੀ ਇੱਕ ਸਪੋਰਟ ਦਿੱਤੀ ਹੈ ਲੰਘਾਉਣ ਨੂੰ। ਇਦੂੰ ਗਾਂਹ ਫੇਰ ਨਹੀਂ ਕਿਤੇ ਵੀ ਹੈਗਾ। ਤੇ ਇੱਥੇ ਇਹਦੇ ਫੇਰ ਨਾਟ ਲਾ ਕੇ ਟੋਪੀ ਲਾਈ ਆ। ਇਹਦਾ ਫਾਇਦਾ ਪਤਾ ਕੀ ਹੈ, ਜਦੋਂ ਆਪਾਂ ਪੱਲੜ ਪਾਉਂਦੇ ਹਾਂ, ਜਿੰਨਾ ਮਰਜ਼ੀ ਖਿੱਚ ਲਓ ਸਰੀਏ ਨੂੰ, ਜਦੋਂ ਆਪਾਂ ਉਧਰਲਾ ਸਿਰਾ ਵਿਚਾਲੇ ਸਪੋਰਟਾਂ ਪਾ ਪਾ ਕੇ ਸਿਰੇ ਤੇ ਵੈਲਡ ਕਰਦੇ ਆ, ਉਹਦੇ ਨਾਲ ਕੀ ਹੁੰਦਾ, ਸਰੀਆ ਥੱਲੇ ਨੂੰ ਝੋਲ ਮਾਰਨ ਲੱਗ ਜਾਂਦੇ। ਜਦੋਂ ਪੱਲੜ ਪਾਉਂਦੇ ਆ, ਆਏਂ ਆਏਂ ਕਰੀ ਜਾਂਦਾ ਵਾ। ਪਰ ਇਹਦਾ ਫਾਇਦਾ ਇੱਕ ਤਾਂ ਇਹ ਆ, ਜਿਹੜੇ ਆਪਾਂ ਕੁੰਡੇ ਪਾਏ ਆ ਸਿਰੇ ਤੇ, ਕੁੰਡੇ ਦਿਖਾਉਣਾ ਤੁਹਾਨੂੰ ਮੈਂ ਪਹਿਲਾਂ, ਆਹ ਵਾਲੇ। ਇੱਥੋਂ ਖੋਲ੍ਹੋ ਇਹਨੂੰ, ਜਿੰਨੇ ਕੁੰਡਿਆਂ ਦੀ ਲੋੜ ਆ ਵਧਾ ਲਓ। ਜੇ ਕੁੰਡੇ ਇਹਦੇ ਚੋਂ ਕੱਢਣੇ, ਇੱਥੋਂ ਖੋਲ੍ਹੋ ਤੇ ਕੁੰਡੇ ਬਾਹਰ ਕੱਢ ਲਓ। ਦੂਜੀ ਗੱਲ ਕੀ ਆ ਵੀ ਹੱਥ ਨਾਲ ਜਿੰਨਾ ਮਰਜ਼ੀ ਖਿੱਚ ਕੇ ਆਪਾਂ ਸਰੀਆ ਲਾ ਦਈਏ, ਪਰ ਇਹ ਝੋਲ ਮਾਰਨੋਂ ਨਹੀਂ ਹਟਣਾ। ਹੁਣ ਜਿੰਨੀ ਕੁ ਝੋਲ ਮਾਰੂਗਾ, ਆਹ ਜਿਹੜਾ ਨਾਟ ਆ ਇਹਨੂੰ ਕਸੀ ਜਾਵਾਂਗੇ, ਇਹਨੇ ਸਰੀਆ ਖਿੱਚ ਕੇ ਸਾਰਾ ਸਿੱਧਾ ਕਰ ਦੇਣਾ ਜਮਾਂ ਗਾਜ ਵਾਂਗੂ। ਇਸੇ ਤਰ੍ਹਾਂ ਹੀ ਇੱਧਰ ਲਾਇਆ, ਇਹ ਥੋੜ੍ਹਾ ਜਿਹਾ ਉੱਚਾ ਰੱਖਿਆ। ਪਹਿਲਾਂ ਤਾਂ ਵਿਚਾਰ ਸੀਗਾ ਵੀ ਇਹਨੂੰ ਜਿਵੇਂ ਆਪਣੀਆਂ ਤੂੜੀ ਵਾਲੀਆਂ ਟਰਾਲੀਆਂ ਖੁੱਲ੍ਹਦੀਆਂ ਹੁੰਦੀਆਂ ਨਾ, ਐਂ ਤਾਂ ਉਹਨੂੰ ਚੱਕਦੀ ਕਰ ਦਾਂਗੇ ਬਈ ਕੱਲ੍ਹ ਨੂੰ ਵੀ ਲੋੜ ਪੈਂਦੀ ਆ ਕੋਈ ਦਾਣਿਆਂ ਦੀ ਭਰੀ ਟਰਾਲੀ ਬੈੱਡ ਵਾਲੀ, ਸਿੱਧੀ ਅੰਦਰ ਲੱਗਦੀ ਹੋ ਜਾਊਗੀ। ਪਰ ਫੇਰ ਵਿਚਾਰ ਕੈਂਸਲ ਕਰਤੀ, ਕਿਉਂਕਿ ਦੂਜੇ ਪਾਸੇ ਹੈਗੀ ਹੈ ਤਿੰਨਾਂ ਚਾਰਾਂ ਟਰਾਲੀਆਂ ਦੀ ਥਾਂ ਸ਼ੈੱਡ 'ਚ। ਪਰ ਇੱਧਰਲਾ ਪਾਸਾ ਜਿਹੜਾ ਇਹ 4 ਫੁੱਟ ਲੱਗੀ ਹੈ ਵੀਰੇ ਫਾਈਬਰ, ਤੇ ਥੋੜ੍ਹਾ ਜਿਹਾ ਇੱਧਰਲੀ ਫਰਸ਼ ਵੀ ਤੁਹਾਨੂੰ ਪਤਾ ਵੀ ਨੀਵੀਂ ਹੈ ਦੂਜੇ ਸਾਈਡ ਨਾਲੋਂ। ਤੇ ਇੱਧਰ ਆ ਜਿਹੜੀ ਇਹ ਫਾਈਬਰ ਤਾਂਹ ਤੋਂ ਲੈ ਕੇ ਥੱਲੇ ਤੱਕ ਲੱਗੀ ਆ 5 ਫੁੱਟ, ਤੇ ਇੱਧਰਲੀ ਲੱਗੀ ਹੋਈ ਆ 4 ਫੁੱਟ। ਤੇ ਇਦੂੰ ਬਾਅਦ ਇਹਦੇ ਅੱਗੇ ਮੱਛਰਦਾਨੀ ਲਾ ਦਾਂਗੇ। ਤਾਂ ਦੇਖਦੇ ਹਾਂ, ਇਰਾਦਾ ਤਾਂ ਹੈਗਾ ਵੀ ਛੱਤ ਆ ਜਿਹੜੀ ਹਰੀ ਜਾਲੀ ਦੀ ਬਣਾ ਦਈਏ ਮੱਛਰਦਾਨੀ ਦੀ, ਕਿਉਂਕਿ ਹਰੀ ਜਾਲੀ ਆਪਣੇ ਕੋਲੇ 40 ਫੁੱਟ ਵਧੀ ਪਈ ਆ, ਜਿਹੜੀ ਪਹਿਲਾਂ ਟੈਂਪਰੇਰੀ ਲਾਈ ਸੀਗੀ। ਟੈਂਪਰੇਰੀ ਤਾਂ ਕਾਹਦੀ ਲਾਈ ਇਹ ਸਮਝ ਲਓ ਬਈ ਦੁੱਗਣਾ ਖਰਚਾ ਪੈ ਗਿਆ। ਮੈਨੂੰ ਯਾਦ ਭੁੱਲ ਗਿਆ ਕੀ 3 ਰੁਪਈਏ ਸਕੁਏਅਰ ਫੁੱਟ ਸੀਗੀ ਵੀਰੇ, ਤੇ ਮੈਨੂੰ ਲੱਗਦਾ ਵੀ 25-2700 ਦੀ ਬਣੀ ਸੀਗੀ ਇਹ ਆਪਣੀ ਹਰੀ ਜਾਲੀ ਪਹਿਲਾਂ, ਤੇ 20,000 ਹੁਣ ਇਹਦੇ ਤੇ ਲੱਗਾ। ਸਮਝ ਲਓ ਵੀ ਇੱਕ ਹਿੱਸਾ ਖਰਚਾ ਆਪਣਾ ਹਰੀ ਜਾਲੀ ਦਾ ਕਹਿ ਲਈਏ ਬੇਕਾਰ ਹੀ ਗਿਆ। ਇੰਨਾ ਕੰਮ ਕੁੰਮ ਕੋਈ ਨਹੀਂ ਸੀਗਾ ਉਹਦਾ, ਪਰ ਉਦੋਂ ਮਜਬੂਰੀ ਸੀਗੀ, ਮਿਸਤਰੀ ਨਹੀਂ ਵਿਹਲਾ ਸੀਗਾ, ਤਾਂ ਕਰਕੇ ਛਾਂ ਤਾਂ ਕਰਨੀ ਸੀਗੀ ਪਸ਼ੂਆਂ ਨੂੰ। ਇੱਧਰ ਤਾਰਾਂ ਤੂਰਾਂ ਲਮਕੀ ਜਾਂਦੀਆਂ, ਇਹਨਾਂ ਦਾ ਵੀ ਕੰਮ ਨਿਬੜ ਜੂਗਾ। ਤੇ ਇੱਕ ਵੀਰੇ ਤੁਹਾਨੂੰ ਹੋਰ ਗੱਲ ਦੱਸ ਦਿਆਂ, ਜਿਵੇਂ ਨਵੀਂ ਤੂੜੀ ਆ, ਇਹਨੂੰ ਕੁਛ ਟਾਈਮ ਪਹਿਲਾਂ ਭਿਉਂ ਕੇ ਰੱਖ ਦਿਆ ਕਰੋ, ਜਾਂ ਫਿਰ ਕਈ ਵਾਰੀ ਕੀ ਹੁੰਦਾ, ਐਂ ਛਿੱਟਾ ਜਿਹਾ ਲਾ ਕੇ ਪਾਣੀ ਦਾ ਆਪਾਂ ਉੱਤੇ ਦਾਣਾ ਧੂੜ ਦਿੰਦੇ ਆ, ਉਹਦੇ ਨਾਲ ਬੰਨ ਬਹੁਤ ਪੈਂਦਾ। ਇੱਕ ਤਾਂ ਮਿੱਠਾ ਸੋਡਾ ਜ਼ਰੂਰ ਪਸ਼ੂਆਂ ਨੂੰ 50 ਗ੍ਰਾਮ ਮਿੱਠਾ ਸੋਡਾ, ਤੇ ਜਾਂ ਫਿਰ ਇੱਕ ਆਉਂਦਾ ਬਫਰ, ਮਿੱਠਾ ਸੋਡਾ ਜਾਂ ਬਫਰ ਦੋਨਾਂ ਚੋਂ ਇੱਕ ਚੀਜ਼, ਦੋਨਾਂ ਦਾ ਰੇਟ 50 ਕੁ ਰੁਪਈਏ ਕਿੱਲੋ ਮਿਲ ਜਾਂਦਾ ਆਪਾਂ ਨੂੰ। ਮਿੱਠਾ ਸੋਡਾ ਤੁਹਾਨੂੰ ਜਿਹੜੀਆਂ ਆਪਣੇ ਸ਼ਹਿਰਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਹੁੰਦੀਆਂ ਉਹਨਾਂ ਤੋਂ ਮਿਲ ਜਾਣਾ, ਖੁੱਲ੍ਹੇ ਦਾ ਰੇਟ 50 ਕੁ ਰੁਪਈਏ ਆ। ਤੇ ਜਿਹੜਾ ਬਫਰ ਆ ਉਹ ਤੁਹਾਨੂੰ ਮਿਲੂਗਾ ਵੀਰੇ ਫੀਡ ਵਾਲਿਆਂ ਕੋਲੋਂ, ਉਹਦਾ ਵੀ ਰੇਟ 50 ਰੁਪਈਏ ਆ। ਪਰ ਬਫਰ 'ਚ ਇੱਕ ਫਾਇਦਾ ਇਹ ਜ਼ਰੂਰ ਆ, ਜਿਵੇਂ ਆਪਣਾ ਕੋਈ ਪਸ਼ੂ ਸੂਣ ਵਾਲਾ ਹੁੰਦਾ ਵਾ, ਮਹੀਨਾ ਖੰਡ ਰਹਿੰਦਾ ਹੁੰਦਾ, ਉਹਨੂੰ ਨੁਕਸਾਨ ਕੋਈ ਨਹੀਂ ਗਾ।
ਜਿਹੜਾ ਮਿੱਠਾ ਸੋਡਾ ਵਾ, ਸੂਣ 'ਤੇ ਜਾ ਕੇ ਪਸ਼ੂਆਂ ਨੂੰ ਨੁਕਸਾਨ ਕਰਦਾ ਵਾ। ਜਦੋਂ ਮਹੀਨਾ ਡੇਢ ਮਹੀਨਾ ਰਹਿੰਦਾ ਹੁੰਦਾ, ਉਦੋਂ ਆਪਾਂ ਮਿੱਠਾ ਸੋਡਾ ਨਹੀਂ ਪਾ ਸਕਦੇ ਗੇ। ਬਾਕੀ ਵੀਰੇ ਮਿਲਦੇ ਆ ਫੇਰ ਕਿਸੇ ਦਿਨ ਨਵੀਂ ਵੀਡੀਓ ਦੇ ਵਿੱਚ। ਤੇ ਆਹ ਦੇਖ ਲਓ, ਹੁਣ ਇਹਦਾ ਜੀ ਕੀਤਾ, ਇਹਨੇ ਚੌਸਕੀ ਭਰ ਲਈ ਆ ਪਾਣੀ ਦੀ। ਇਹ ਹੁੰਦਾ ਜਿਵੇਂ ਪਸ਼ੂ ਹੀਟ ਸਟ੍ਰੈਸ ਲੈਂਦਾ, ਦੁੱਧ ਘਟਾਉਂਦਾ। ਕਹਿੰਦੇ ਆ ਵੀ ਜਿਹੜਾ ਦੁੱਧ ਆ, ਜਿੰਨਾ ਪਸ਼ੂ ਪਾਣੀ ਵੱਧ ਪੀਊਗਾ, ਪਾਣੀ ਤੋਂ ਦੁੱਧ ਨੇ ਬਣਨਾ ਗਾ, ਕਿਉਂਕਿ 70-80% ਦੁੱਧ ਦੇ ਵਿੱਚ ਪਾਣੀ ਹੁੰਦਾ। ਜਿੰਨਾ ਵੱਧ ਪਸ਼ੂ ਪਾਣੀ ਪੀਊਗਾ, ਉਨਾ ਦੁੱਧ ਵਧੂਗਾ। ਤੇ ਜਿਹੜੇ ਭਰਾ ਨਵਾਂ ਫਾਰਮ ਤੇ ਜਾਂ ਫਿਰ ਨਵੀਆਂ ਖੁਰਲੀਆਂ ਬਣਾਉਣ ਦੇ ਬਾਰੇ ਸੋਚਦੇ ਆ, ਉਹ ਇਸ ਤਰ੍ਹਾਂ ਦੀਆਂ ਵਿੱਚ ਟਾਈਲਾਂ ਜ਼ਰੂਰ ਲਾਓ। ਇੱਕ ਤਾਂ ਪੱਠੇ ਰਲਾਉਣੇ ਸੌਖੇ ਆ ਤੇ ਦੂਸਰਾ ਵੀ ਪਸ਼ੂਆਂ ਨੂੰ ਪਾਣੀ ਆਪਾਂ 24 ਘੰਟੇ ਛੱਡ ਸਕਦੇ ਇਹਨਾਂ ਦੇ ਵਿੱਚ। ਦੋਨੇ ਖੁਰਲੀਆਂ ਦੇ ਵਿੱਚ ਪਾਣੀ ਛੱਡਿਆ ਹੋਇਆ, ਇੱਧਰਲਿਆਂ ਦੇ ਵਿੱਚ ਵੀ ਤੇ ਇੱਧਰਲੀ ਦੇ ਵਿੱਚ ਵੀ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਜਿੰਨਿਆਂ ਨੇ ਲਾਸਟ ਦੇ ਤੱਕ ਦੇਖਿਆ, ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਕਿਸੇ ਦਿਨ ਤੁਹਾਨੂੰ ਸਾਰਾ ਦੱਸਾਂਗੇ ਸ਼ੈੱਡ ਦੇ ਬਾਰੇ, ਕਿੰਨਾ ਕੁ ਖਰਚਾ ਆ ਗਿਆ ਟੋਟਲ। ਸੋਚਿਆ ਤਾਂ ਸੀਗਾ ਵੀ ਥੋੜ੍ਹਾ ਜਿਹਾ ਹੀ ਆਊਗਾ, ਪਰ ਇਹ ਸਮਝ ਲਈਏ ਵੀ ਜਿੰਨਾ ਸੋਚਿਆ ਸੀਗਾ ਉਦੋਂ 3 ਗੁਣਾ ਖਰਚਾ ਜ਼ਿਆਦਾ ਆ ਗਿਆ। ਜਦੋਂ ਸ਼ੈੱਡ ਬਣਾਉਣ ਲੱਗਦੇ ਆ ਨਾ, ਇਹ ਤੋਂ ਬਾਅਦ ਪਤਾ ਲੱਗਦਾ ਵੀ ਖਰਚਾ ਕੋਈ ਨਾ। ਤੁਸੀਂ ਇਹ ਸੋਚੋ ਵੀ ਜਿਹੜੇ ਨਵੇਂ ਬੰਦੇ ਨੇ ਬਣਾਉਣਾ, ਜੇ ਤੁਸੀਂ ਲੱਖ ਸੋਚਦੇ ਆ ਤਾਂ 2.5-3 ਲੱਖ 'ਚ ਕੰਮ ਜਾਂਦਾ ਉਹ। ਚਲੋ ਠੀਕ ਆ ਬਈ, ਮਿਲਦੇ ਆ ਫਿਰ ਕਿਸੇ ਦਿਨ ਅਗਲੇ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰ ਕਬੂਤਰ ਪਾਈ ਬੈਠੇ ਆ ਆਲ੍ਹਣੇ, ਇਹਨਾਂ ਦਾ ਵੀ ਬਾਈ ਹੱਲ ਕਰਨਾ ਪੈਣਾ ਕੋਈ। ਜਦੋਂ ਪੱਖੇ ਚੱਲ ਪਏ ਫਿਰ ਵਿੱਚ ਵੱਜ ਕੇ ਪੱਖਿਆਂ ਦੇ ਮਰਦੇ ਬਹੁਤ ਆ, ਤੇ ਇਹਨਾਂ ਦਾ ਵੀ ਕੋਈ ਕਰਾਂਗੇ ਜਨ। ਇੱਧਰ ਆਲ੍ਹਣਾ ਊਲ੍ਹਣਾ ਜਿਹੜੇ ਆਪਣੇ ਰੈਡੀਮੇਡ ਮਿਲਦੇ ਆ, ਇੱਧਰ ਲਿਆ ਕੇ ਟੰਗ ਦਾਂਗੇ ਹੋਰ ਪਾਸੇ ਜਾਂ ਇੱਧਰ ਪੱਠਿਆਂ ਵਾਲੇ ਪਾਸੇ। ਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।